ਹਾਂਜੀ ਭੈਣ ਜੀ, ਲੁੱਟ ਲਓ ਜੀ, ਲੁੱਟ ਲਓ। ਸਾਡਾ ਕੇਸਰੀ ਕਲੋਥ ਹਾਊਸ ਜੀ ਬੰਦ ਹੋਣ ਜਾ ਰਿਹਾ, ਸਾਰੇ ਕੱਪੜੇ ਮਿੱਟੀ ਦੇ ਭਾਅ ਦੇਣ ਜਾ ਰਹੇ ਹਾਂ ਜੀ।
ਕੀ ਗੱਲ ਹੋਈ ਮੈਡਮ, ਇਹ ਕਿਉਂ ਵੰਡੀ ਜਾਂਦੇ ਆ?
ਸਾਡਾ ਕੇਸਰੀ ਕਲੋਥ ਹਾਊਸ ਜੀ 31 ਤਰੀਕ ਨੂੰ ਬੰਦ ਹੋਣ ਜਾ ਰਿਹਾ, ਅਸੀਂ ਸਾਰੇ ਕੱਪੜੇ ਘਾਟਾ ਪਾ ਕੇ ਦੇਣ ਜਾ ਰਹੇ ਹਾਂ ਜੀ।
ਮੈਡਮ, ਸਟੋਰ ਬੰਦ?
ਹਾਂਜੀ, ਸਾਡਾ ਸਟੋਰ ਬੰਦ ਹੋਣ ਜਾ ਰਿਹਾ ਜੀ।
ਮੈਡਮ, ਇਹ ਸੇਲ ਤਾਂ ਨਹੀਂ ਹੈਗੀ?
ਨਹੀਂ ਜੀ, ਜੇ ਅਗਰ ਸੇਲ ਹੁੰਦੀ ਤਾਂ ਅਸੀਂ ਤੁਹਾਨੂੰ 400 ਵਾਲਾ ਸੂਟ ਅਸੀਂ ਸਿਰਫ 200 ਚ ਨਾ ਦਿੰਦੇ, 1000 ਰੁਪਏ ਵਾਲੀ ਬੈੱਡ ਸ਼ੀਟ ਅਸੀਂ ਤੁਹਾਨੂੰ 400 ਰੁਪਏ ਵਿੱਚ ਨਾ ਦਿੰਦੇ, ਪਿਓਰ ਗੀਜ਼ਾ ਕਾਟਨ ਅਸੀਂ ਤੁਹਾਨੂੰ 350 ਰੁਪਏ ਵਿੱਚ ਨਾ ਦਿੰਦੇ ਜੇਕਰ ਇਹ ਸੇਲ ਹੁੰਦੀ।
ਆ ਵੀ 250, ਆ ਵੀ 250, ਆ ਵੀ 250।
ਹਾਂਜੀ, ਇਹ ਸਾਰੇ ਸੂਟ ਤੁਹਾਨੂੰ ਦੇਣ ਜਾ ਰਹੇ ਹਾਂ 250 ਰੁਪਏ ਵਿੱਚ। ਇਹ ਸਰ ਆਪਾਂ ਨੂੰ 250 ਰੁਪਏ ਵਿੱਚ ਮਿਲੂਗੀ, ਜਿਹਦਾ ਮਾਰਕੀਟ ਪ੍ਰਾਈਸ ਜੀ 700 ਰੁਪਏ ਹੈ। ਇਹ 250 ਰੁਪਏ, ਆ ਵੀ 250 ਰੁਪਏ, ਆ ਵੀ 250 ਰੁਪਏ ਜੀ। ਬਾਜ਼ਾਰ ਵਿੱਚ 200 ਰੁਪਏ ਵਿੱਚ ਵਿਕਣ ਵਾਲਾ ਤੌਲੀਆ ਸਿਰਫ ਔਰ ਸਿਰਫ 65 ਰੁਪਏ ਵਿੱਚ ਮਿਲੂਗਾ ਜੀ ਤੁਹਾਨੂੰ। ਇਹ ਨੈਚੁਰਲ ਕਰੇਵ ਬਾਜ਼ਾਰ ਵਿੱਚ 7-800 ਰੁਪਏ ਵਿੱਚ ਵਿਕਣ ਵਾਲੀ ਅਸੀਂ ਸਿਰਫ ਔਰ ਸਿਰਫ ਤੁਹਾਨੂੰ ਦੇਣ ਜਾ ਰਹੇ ਹਾਂ ਜੀ 350 ਰੁਪਏ ਵਿੱਚ।
ਮੀਟਰ?
350 ਰੁਪਏ 5 ਮੀਟਰ ਜੀ, ਨਾ ਕਿ ਮੀਟਰ।
ਕੀ ਹੋ ਗਿਆ ਮੈਡਮ, ਹੋਸ਼ੋ?
ਹਾਂਜੀ, ਹੋਸ਼ ਚ ਜੀ।
ਇਹ ਤਾਂ ਬਹੁਤ ਘਾਟਾ ਪੈਣਾ ਤੁਹਾਨੂੰ।
ਪੈਣਾ ਹੀ ਹੈ ਜੀ, ਅਸੀਂ ਸਟੋਰ ਜੋ ਬੰਦ ਕਰਨ ਜਾ ਰਹੇ ਹਾਂ।
ਇੱਥੇ ਲਿਖ ਕੇ ਲਾਇਆ 31 ਮਾਰਚ ਨੂੰ ਬੰਦ। ਇਹ ਮੈਡਮ ਵੱਡੀ ਅਨਾਉਂਸਮੈਂਟ ਹੈ, ਪੱਕਾ ਬੰਦ ਆ ਨਾ?
ਹਾਂਜੀ, ਪੱਕਾ ਬੰਦ ਹੋਣ ਜਾ ਰਿਹਾ ਜੀ ਸਾਡਾ ਸਟੋਰ। 1600 ਦਾ ਸੂਟ 800 ਵਿੱਚ ਦੇ ਰਹੇ ਹਾਂ। ਇਸ ਦੇ ਨਾਲ ਨਾਲ ਜਿਹੜਾ ਵੀ ਬੰਦਾ ਸਾਡੀ ਵੀਡੀਓ ਸ਼ੇਅਰ ਕਰੂਗਾ, ਚਾਹੇ ਜਿੱਥੇ ਮਰਜ਼ੀ ਹੋਵੇ, ਅਸੀਂ ਉਹਨੂੰ 10 ਸੂਟ ਫ੍ਰੀ ਦਵਾਂਗੇ ਜੀ।
ਮਤਲਬ ਬੰਦਾ ਬੈਠਾ ਹੋਵੇ ਯੂਪੀ, ਬਿਹਾਰ, ਰਾਜਸਥਾਨ, ਬਠਿੰਡਾ, ਜਲੰਧਰ, ਉਹ ਇੱਥੇ ਨਾ ਆਵੇ, ਸਮਾਨ ਨਾ ਲਵੇ, ਬਸ ਇੱਕ ਬਟਨ ਜਲਦੀ ਜਲਦੀ ਜਿਹੜੀ ਹੁਣੇ ਚੱਲ ਰਹੀ ਵੀਡੀਓ ਉਹਨੂੰ ਸ਼ੇਅਰ ਕਰ ਦੇਵੇ।
ਹਾਂਜੀ, ਉਹਨੂੰ 10 ਸੂਟ ਫ੍ਰੀ ਦਿੱਤੇ ਜਾਣਗੇ ਜੀ।
8000 ਰੁਪਏ ਦੇ ਸੂਟ ਇੱਕੋ ਬੰਦੇ ਨੂੰ ਫ੍ਰੀ?
ਨਹੀਂ ਜੀ, 10 ਬੰਦਿਆਂ ਨੂੰ 10 ਸੂਟ ਜੀ। 1000 ਰੁਪਏ ਵਾਲੇ ਸੂਟ ਤੁਹਾਨੂੰ ਦੇ ਦੇਣੇ ਆ ਜੀ ਅੱਧੇ ਅੱਧੇ ਰੇਟਾਂ ਤੇ, ਸਿਰਫ ਔਰ ਸਿਰਫ 500 ਰੁਪਏ ਵਿੱਚ ਸਰ।
ਮੈਡਮ, ਵਿਆਹ ਸ਼ਾਦੀਆਂ ਵਾਲੇ।
ਹਾਂਜੀ, 1600 ਦੇ ਵਿੱਚ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਚਾਰ ਪੈਂਟਾਂ ਸ਼ਰਟਾਂ ਜੀ।
ਪੈਂਟਾਂ ਸ਼ਰਟਾਂ ਇੱਕ ਦੇ ਨਾਲ
ਇੱਕ ਦੇ ਨਾਲ ਤਿੰਨ ਫ੍ਰੀ ਜੀ। JVP ਦਾ original ਮਾਲ ਹੈ ਜੀ, ਸਿਰਫ ਔਰ ਸਿਰਫ 500 ਰੁਪਏ ਵਿੱਚ, ਜਿਹਦਾ ਮਾਰਕੀਟ ਪ੍ਰਾਈਸ ਤੁਹਾਡੇ ਕੋਲ ਮਿਲੂਗਾ ਜੀ 1000 ਰੁਪਏ ਸਰ। ਆ ਕਾਟਨ ਦੀਆਂ ਚੁੰਨੀਆਂ ਜੀ, ਸਿਰਫ ਔਰ ਸਿਰਫ 100 ਰੁਪਏ ਵਿੱਚ ਜੀ। ਸਾਡੇ ਕੋਲ ਸਰਦੀਆਂ ਦਾ ਮਾਲ ਵੀ ਪਿਆ, ਜੋ ਕਿ ਅਸੀਂ ਤੁਹਾਨੂੰ ਅੱਧੇ ਅੱਧੇ ਰੇਟਾਂ ਤੇ ਚੁਕਾਉਣ ਜਾ ਰਹੇ ਹਾਂ ਜੀ। ਕੁੜਤੇ ਪਜਾਮੇ, ਚਾਦਰਾਂ, ਗਰਮ ਚਾਦਰਾਂ, ਗਰਮ ਸੂਟ ਜੀ, ਸਾਰਾ ਕੁਝ।
800 ਵਾਲਾ ਕੁੜਤਾ ਪਜਾਮਾ 400 ਚ, 600 ਵਾਲਾ ਕੁੜਤਾ ਪਜਾਮਾ 300 ਚ, 400 ਵਾਲਾ ਕੁੜਤਾ ਪਜਾਮਾ
200 ਚ ਦੇ ਕੈਟਲੌਗ ਦੇ ਸੂਟ ਚੱਕੋ ਜੀ 400 ਤੋਂ 500 ਦੇ ਵਿੱਚ ਵਿੱਚ ਜੀ। ਸਾਡੀ ਖੁਦ ਦੀ ਖਰੀਦ ਦੇ ਵਿੱਚ 800 ਰੁਪਏ ਹੈ ਜੀ।
ਸਟਾਕ ਮੈਡਮ ਇਹੀ ਹੈ?
ਹਾਂਜੀ, ਸਟਾਕ ਸਰ ਸਾਡੇ ਕੋਲ ਲਿਮਿਟਡ ਹੈ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਇਸ ਤੋਂ ਬਾਅਦ ਨਹੀਂ ਆਣਾ?
ਨਹੀਂ ਜੀ, ਇਸ ਤੋਂ ਬਾਅਦ ਸਾਡਾ ਸਟੋਰ ਬੰਦ ਹੋਣ ਜਾ ਰਿਹਾ ਜੀ, ਕਿਵੇਂ ਆਊਗਾ ਇਸ ਤੋਂ ਬਾਅਦ? ਸਰ, ਬੈੱਡ ਸ਼ੀਟ ਕਿੰਗ ਸਾਈਜ਼ ਦੀਆਂ 1990 ਵਿੱਚ 4, ਇੱਕ ਨਾਲ 3 ਫ੍ਰੀ ਜੀ। ਹੋਰ ਬਹੁਤ ਵੱਡੀ ਸਕੀਮ ਦੇਣ ਜਾ ਰਹੀ ਹੈ ਜੀ, 5000 ਦੀ ਸ਼ਾਪਿੰਗ ਤੇ ਸਮਾਰਟ ਵਾਚ ਫ੍ਰੀ।
10,000 ਤੇ ਫਿਰ ਦੋ ਦੋਗੇ?
ਹਾਂਜੀ, 15,000 ਤੇ 3 ਜੀ।
ਮੈਡਮ, ਇਹ ਤਾਂ ਫਿਰ ਤੁਹਾਡਾ ਨੁਕਸਾਨ ਹੈ, ਮਤਲਬ 10 ਪਹਿਲੇ 2-2000 ਦੀ ਕੜੀਆਂ ਫਰੀ ਦੇ ਦੇਣੀਆਂ।
ਹਾਂਜੀ, 1500 ਵਾਲੇ ਸੂਟ ਜੀ ਸਿਰਫ ਔਰ ਸਿਰਫ 800 ਰੁਪਏ ਵਿੱਚ ਜੀ।
ਜ਼ਰੂਰ। ਆ ਵੀ 800 ਚ?
ਹਾਂਜੀ।
ਆ ਵੀ 800 ਚ?
ਹਾਂਜੀ।
ਆ ਵੀ 800 ਚ?
ਹਾਂਜੀ, ਇਹਦਾ ਮਾਰਕੀਟ ਪ੍ਰਾਈਸ ਰਹੂਗਾ ਜੀ 400 ਰੁਪਏ, ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਜੀ 200 ਰੁਪਏ ਵਿੱਚ।
ਮਤਲਬ 400 ਦੇ ਦੋ ਹੋ ਗਏ।
ਨਹੀਂ ਜੀ, 400 ਦੇ ਤਿੰਨ ਤੌਲੀਏ ਜੀ। ਜੀ, ਮਫਤਲਾਲ ਦੀ original pant shirt ਤੁਹਾਨੂੰ ਇੱਕ ਦੇ ਨਾਲ ਅਸੀਂ ਦੋ ਫ੍ਰੀ ਦਵਾਂਗੇ ਜੀ।
ਭਾਵੇਂ ਆਹ ਲੈ ਲਵਾ, ਭਾਵੇਂ ਆਹ ਲੈ ਲਵਾ।
ਹਾਂਜੀ, ਦੀਪ ਕਲਾਂ ਦਾ 100% ਕਾਟਨ ਦਾ ਮਾਲ ਜੀ, ਸਿਰਫ ਔਰ ਸਿਰਫ 500 ਰੁਪਏ ਵਿੱਚ, ਜਿਹਦਾ ਮਾਰਕੀਟ ਪ੍ਰਾਈਸ ਹੈ 1000 ਰੁਪਏ ਜੀ।
ਮੈਡਮ, ਹੈਗਾ ਓਰੀਜਨਲ ਹੀ ਆ ਨਾ ਇਹ?
ਹਾਂਜੀ, ਤੁਹਾਨੂੰ ਸਿਰਫ ਔਰ ਸਿਰਫ 490 ਰੁਪਏ ਵਿੱਚ ਸੂਟ ਮਿਲਣ ਜਾ ਰਿਹਾ ਜੀ। ਆਡੀ ਦੀ ਪੈਂਟ ਸ਼ਰਟ ਸਿਰਫ ਔਰ ਸਿਰਫ 550 ਰੁਪਏ ਵਿੱਚ ਸਰ। 250-250 ਰੁਪਏ ਵਿੱਚ ਚੱਕੋ ਜੀ ਸਾਰੇ ਕੁੜਤੇ ਪਜਾਮੇ। 810 ਰੁਪਏ ਚ ਸੂਟ ਮਿਲੂਗਾ ਜੀ ਮੋਰਨੀ ਵਾਲਾ ਸੂਟ।